ਓ ਯਾਰ ਬਾਪੂ, ਤੂੰ ਰਜਾਈ ਚੋਂ ਕਾਹਤੋਂ ਨਹੀਂ ਨਿਕਲਦਾ? ਰਜਾਈ 'ਚ ਤੂੰ ਬੱਚੇ ਦਿੱਤੇ ਆ?
ਤੂੰ ਕੱਢ ਲੈ ਜਿਹੜੇ ਬਲੂੰਗੜੇ ਕੱਢਣੇ ਵਿੱਚੋਂ।
ਸ਼ਾਬਾਸ਼ ਓਏ ਮੇਰੇ ਪਿਓ ਵਾ, ਦੁਪਹਿਰ ਦੇ ਬਾਰਾਂ ਵੱਜ ਗਏ ਆ ਤੇ ਅਜੇ ਤੱਕ ਉੱਠਿਆ ਨਹੀਂ। ਪਾਪਾ, ਓ ਪਾਪਾ, ਪਾਪਾ,
ਹੂੰ।
ਓ ਖੜਾ ਹੋ ਜਾ, ਖੜਾ ਹੋ।
ਉਹ ਕੀ ਆ, ਸਹੁਰਾ ਚਾਬੀ ਵਾਲਾ ਬਾਂਦਰ ਨਾ ਹੋਵੇ ਤਾਂ। ਉਹ ਤੈਨੂੰ ਹੋਰ ਕੋਈ ਕੰਮ ਧੰਦਾ ਹੈ ਨਹੀਂਗਾ? ਸਵੇਰੇ ਉੱਠ ਕੇ ਮੈਨੂੰ ਪਰੇਸ਼ਾਨ ਕਰਨ ਲੱਗ ਪੈਣਾ। ਪਤਾ ਨਹੀਂ ਕੀ ਯਾਰ ਇਹ ਦਿਮਾਗ 'ਚ ਨੁਕਸਾ ਸ਼ੋਰ ਜਿਹੇ ਦੇ। ਸੌਂ ਲੈਂਦੇ ਮੈਨੂੰ।
ਪੱਗ ਆਏ ਬੰਨ ਕੇ ਸੁੱਤਾ ਜਿਵੇਂ ਇਹਨੇ ਸੁਪਨੇ 'ਚ ਸਹੁਰੇ ਜਾਣਾ ਹੁੰਦਾ।
ਉਹ ਤੂੰ ਬੰਦਾ ਬਣ ਜਾ ਓਏ, ਬੰਦਾ ਬਣ ਜਾ। ਸਵੇਰੇ ਸਵੇਰੇ ਆ ਕੇ ਪਰੇਸ਼ਾਨ ਕਰਨ ਲੱਗ ਪੈਣਾ ਮੈਨੂੰ। ਜਾਂ ਕੰਮ ਧੰਦਾ ਕਰ ਲੈ ਕੋਈ।
ਨਾ ਕੰਮ ਧੰਦਾ ਕਰਨ ਨੂੰ ਹੁਣ ਮੈਂ ਟੱਸ ਤੇ ਲੱਗ ਪਾ।
ਬੋਲ ਨਾ, ਸਮਝਿਆ ਨਾ? ਬੋਲ ਨਾ।
ਗੂੰਗਾ ਬਣ ਜਾ।
ਉਹ ਯਾਰ ਐਵੇਂ ਭਕਾਈ ਮਾਰੀ ਜਾਂਦਾ, ਮੈਨੂੰ ਸੌਂ ਲੈਣ ਦੇ, ਪਰੇਸ਼ਾਨ ਕੀਤਾ ਪਤੰਦਰ ਨੇ।
ਓਏ ਬਾਪੂ, ਖੜਾ ਹੋ, ਉੱਠ ਕੇ ਨਹਾ ਲਾ।
ਉਹ ਨਹੀਂ ਨਹਾਉਂਦਾ ਯਾਰ ਮੈਂ, ਪਾਣੀ ਤਾਂ ਸਾਰਾ ਗਿੱਲਾ ਆਉਂਦਾ ਉਹਦੇ 'ਚ।
ਕਿਉਂ ਨਹੀਂ ਨਹਾਉਂਦਾ? ਨਾ ਹੁਣ ਟੂਟੀ 'ਚ ਪਾਊਡਰ ਆ ਜੇ, ਗਿੱਲਾ ਪਾਣੀ ਆਊਗਾ। ਓਏ ਯਾਰ ਬਾਪੂ, ਤੂੰ ਰਜਾਈ ਚੋਂ ਕਾਹਤੋਂ ਨਹੀਂ ਨਿਕਲਦਾ? ਰਜਾਈ 'ਚ ਤੂੰ ਬੱਚੇ ਦਿੱਤੇ ਆ?
ਤੂੰ ਕੱਢ ਲੈ ਜਿਹੜੇ ਬਲੂੰਗੜੇ ਕੱਢਣੇ ਵਿੱਚੋਂ। ਦਿਮਾਗ ਉਹ ਮੈਨੂੰ ਗੁੱਸਾ, ਮੈਨੂੰ ਮੈਨੂੰ ਗੁੱਸਾ ਨਾ ਚੜਾ, ਗੁੱਸਾ ਨਾ ਚੜਾ।
ਓ ਬਾਪੂ, ਖੜਾ ਹੋ। ਉਹ ਟਾਈਮ।
ਜੇ ਨਿਕਲ ਗਿਆ ਰਜਾਈ ਚੋਂ ਬਾਹਰ, ਹਿਸਾਬ ਲਾ ਲਈ ਫਿਰ।
ਫਿਰ ਕੀ ਕਰੇਗਾ?
ਬਿਮਾਰ ਹੋ ਜਾਊਂਗਾ।
ਹੋ ਜਾਊਂਗਾ ਬਿਮਾਰ। ਜਿਵੇਂ ਤੂੰ ਕਰੀ ਜਾਂਦਾ ਨਾ, ਐਂ ਵੀ ਬਿਮਾਰ ਹੀ ਹੋਣਾ ਤੂੰ।
ਮੈਨੂੰ ਗੁੱਸਾ ਚੜ ਗਿਆ, ਖੁਰਕ ਪਾ ਦੂੰ ਸਾਰੇ ਦੇ ਮੈਂ।
ਹਾਂ, ਜਿਹੋ ਜਿਹਾ ਬੰਦਾ ਉਹੋ ਜਿਹੇ ਹਥਿਆਰ। ਪਾ ਦੂੰਗਾ ਖੁਰਕ। ਓ ਯਾਰ ਬਾਪੂ, ਨਹਾ ਲਾ ਯਾਰ।
ਮੈਂ ਨਹੀਂ ਨਹਾਉਂਦਾ ਯਾਰ।
ਉਹ ਪੈਰੀ ਹੱਥ ਲਾ ਦਿੰਨਾ ਤੇਰੇ।
ਮ- ਮੈਂ ਤੇਰੇ ਚਪੇੜ ਮਾਰ ਦੂੰਗਾ ਜੇ ਠੰਡੇ ਹੱਥ ਪੈਰਾਂ ਨੂੰ ਲਾਏ ਤਾਂ।
ਓਏ ਯਾਰ, ਕਿਉਂ ਬਾਪੂ ਮੇਰੀ ਪਕਾਈ ਕਰਾਈ ਜਾਂਦਾ?
ਤੇ ਯਾਰ ਮੈਂ ਤੇਰੀਆਂ ਕਮੇਟੀਆਂ ਮੁੱਕਰ ਗਿਆ, ਭਕਾਈ ਕਰਾਈ ਜਾਂਦਾ। ਮੇਰੀ ਗੱਲ ਸੁਣ ਲਾ, ਨਾ ਤਾਂ ਮੈਂ ਹੁਣ ਨਹਾਵਾਂ, ਨਾ ਘੰਟੇ ਨੂੰ, ਨਾ ਕੱਲ ਨੂੰ। ਮੇਰਾ ਜਦੋਂ ਜੀ ਕੀਤਾ ਉੱਠੂਗਾ, ਮੈਂ ਡਰਦਾ ਨਹੀਂ ਕਿਸੇ ਤੋਂ। ਆਹੋ।
ਮੰਮੀ,
ਕੀ ਮੰਮੀ ਓਏ, ਕੀ ਮੰਮੀ?
ਮੰਮੀ ਨੂੰ ਕਹਿਣਾ ਮੈਂ।
ਉਹ ਹਲੋ, ਉਹ ਗੱਲ ਸੁਣ, ਤੇਰੀ ਕਿਰੇ ਮੰਮੀ ਤੋਂ ਡਰਦਾ ਮੈਂ?
ਮੰਮੀ। ਹਾਂ, ਡਰਦਾ।
ਉਹ ਡਰਦਾ ਡਰਦਾ ਕਿਸੇ ਤੋਂ ਨਹੀਂ। ਬਾਹਲੀ ਗੱਲ ਆ, ਪੰਜ ਰੁਪਈਏ ਲੈ ਲਈ।
ਮੰਮੀ,
ਦਸ ਲੈ ਲਈ ਫਿਰ।
ਮੰਮੀ,
ਮ, ਕੰਨ ਤੇ ਮਾਰੂੰਗਾ। ਵੀਹ ਲੈ ਲਈ। ਹਾਂ
ਹੁਣ ਤਾਂ ਪੱਕਾ ਹੀ ਕਹੂੰਗਾ ਮੰਮੀ।
ਕਹਿਣਾ ਜਾਂ ਕਹਿ ਲਾ ਫਿਰ। ਅੱਗੇ ਤਾਂ ਮੈਂ ਤੈਨੂੰ ਵੀਹ ਰੁਪਏ ਦਿੰਦਾ ਸੀ, ਹੁਣ ਦੇਣੇ ਵੀ ਨਹੀਂ। ਜਾ।
ਜਾਂ ਕਰ ਲਈ ਜਿਹੜਾ ਤੇਰੇ ਤੋਂ ਕੁਛ ਹੁੰਦਾ ਨਾ। ਹੁਣ ਮੈਂ ਦੇਣੇ ਵੀ ਨਹੀਂ ਪੈਸੇ, ਲਾ ਲਓ ਜ਼ੋਰ ਜਿਹਨੇ ਲਾਉਣਾ, ਹੁਣ ਨਹੀਂ ਉੱਠਦਾ ਜੱਟ ਫਿਰ।
ਓ ਪਾਪਾ।
ਨਹੀਂ ਨਹੀਂ, ਹੁਣ ਤੂੰ ਕਹਿ ਹੀ ਆ ਜਾ ਕੇ ਯਾਰ।
ਉਹ ਗੱਲ ਤਾਂ ਸੁਣ ਲੈ ਯਾਰ।
ਨਹੀਂ ਕਹਿ, ਹੁਣ ਨਹੀਂ ਉੱਠਦਾਗਾ।
ਉਹ ਗੱਲ ਸੁਣ ਲੈ।
ਨਹੀਂ, ਤੂੰ ਕਹਿ ਜਾ ਕੇ ਪਹਿਲਾਂ।
ਗੱਲ ਨਹੀਂ ਸੁਣਦਾਗਾ ਮੇਰੀ।
ਹਾਂ, ਦੱਸ।
ਦੇਖ, ਮਾਸਟਰ ਨੇ ਮੈਨੂੰ ਕਿਹਾ ਸੀ ਵੀ ਮੈਂ ਪੈਸਿਆਂ ਦਾ ਲਾਲਚ ਨਹੀਂ ਕਰਨਾ ਚਾਹੀਦਾ।
ਹਾਂ।
ਤੇ ਮੈਂ ਤੇਰੇ ਮੂੰਹ ਨੂੰ ਪੈਸੇ ਲਈ ਜਾਂਦਾ।
ਅੱਛਾ।
ਵੀ ਪਿਓ ਦਾ ਦਿਲ ਨਾ ਟੁੱਟ ਜੇ ਮੇਰੇ ਦਾ।
ਹੂੰ।
ਵੀ ਮੇਰਾ ਪਿਓ ਮੇਰੇ ਲਈ ਇੰਨਾ ਕੁਝ ਕਰਦਾ, ਫਿਰ ਮੈਂ ਦਿਲ ਕਾਹਤੋਂ ਤੋੜਾਂ?
ਹਾਂ, ਬਹੁਤ ਇੱਜ਼ਤ ਕਰਦਾ ਮੇਰੀ, ਹਨਾ?
ਹਾਂ ਹਾਂ, ਫਿਰ ਕੱਢ ਵੀਹ ਰੁਪਏ।
ਦਸ ਰੁਪਏ ਦੇਊਂਗਾ।
ਓ ਯਾਰ, ਹੁਣੀ ਤਾਂ ਵੀਹ ਰੁਪਏ ਆਖੇ ਸੀਗੇ।
ਦਸ ਰੁਪਏ ਲੈਣੇ ਲੈ ਲਾ, ਨਹੀਂ ਤਾਂ ਭੱਜ ਜਾ ਇੱਥੋਂ ਜਾ।
ਓਏ, ਨਾ ਨਾ, ਦਸ ਦੇ ਦੇ ਚੱਲ।
ਜਾਂ ਬਟੂਏ ਚੋਂ ਕੱਢ ਲਾ। ਆਡੇ ਨੇ ਤੰਗ ਕੀਤਾ ਮੈਨੂੰ ਸਵੇਰੇ ਸਵੇਰੇ, ਪਤੰਦਰ ਨੇ ਨੀਂਦ ਖਰਾਬ ਕਰਕੇ ਧਰਤੀ ਆ। ਇੱਕ ਤਾਂ ਠੰਡ ਪਈ ਜਾਂਦੀ ਆ, ਇਹਨੂੰ ਉਠਾਉਣ ਦੀ ਪਈ ਹੋਈ ਆ।
ਮੈਂ ਆਪਦੀ ਬੇਵਕੂਫੀ ਕਰਕੇ ਦਸ ਰੁਪਏ ਦਾ ਘਾਟਾ ਖਾ ਗਿਆ।